ਤੇ ਬਾਕੀ ਦਸ ਗਿਆਰਾਂ ਸਾਲ ਤੋਂ ਬਾਅਦ ਜਦੋਂ ਬੰਦਾ ਬਾਹਰ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਕਰਦਾ, ਯਾਰਾਂ ਦੋਸਤਾਂ ਨਾਲ ਘੁੰਮਣਾ ਫਿਰਨਾ ਸ਼ੁਰੂ ਕਰਦਾ, ਤਾਂ ਜਿਹੜਾ ਕੁਛ ਬਾਹਰਲੀ ਸਾਡੇ ਤੋਂ ਉੱਤੇ ਵਾਲੀ ਪੀੜ੍ਹੀ ਕਰ ਰਹੀ ਹੁੰਦੀ ਆ, ਜ਼ਿਆਦਾਤਰ ਸਾਡੇ ਵਿੱਚ ਆਦਤਾਂ ਉਹੀ ਆ ਜਾਂਦੀਆਂ। ਤੇ ਇਹੋ ਜਿਹੀ ਕੁਛ ਮੇਰੇ ਨਾਲ ਹੋਇਆ ਸੀਗਾ। ਉਸ ਟਾਈਮ ਦੇ ਵਿੱਚ ਮੇਰੇ ਤੋਂ ਉੱਤੇ ਵਾਲੀ ਪੀੜ੍ਹੀ ਵਿੱਚ ਕੁਛ ਕੁ ਚੁਣਿੰਦਾ ਬੰਦੇ ਪੜ੍ਹੇ ਲਿਖੇ, ਕੁਛ ਕੁ ਸੀਰੀ ਪਾਲੀ ਤੇ ਕੁਛ ਕੁ ਨਸ਼ੇੜੀ ਸਨ। ਉਹਨਾਂ ਨੂੰ ਦੇਖ ਦੇਖ ਕੇ ਮੇਰਾ ਵੀ ਧਿਆਨ ਨਸ਼ੇ ਪੱਤਿਆਂ 'ਚ, ਕੁਛ ਆਪਣੀ ਗਲਤੀ ਤੇ ਕੁਛ ਮਾਹੌਲ ਉਹੋ ਜਿਹਾ ਹੋ ਜਾਣਾ, ਬਸ ਕਹਿ ਲਓ ਕਿ ਇੱਕ ਜ਼ਿੰਦਗੀ ਖਰਾਬ ਕਰਨ ਵਾਲੇ ਰਾਸਤੇ ਵੱਲ ਨੂੰ ਬੰਦਾ ਜ਼ਿਆਦਾ ਤੁਰਨ ਲੱਗ ਪੈਂਦਾ, ਸਹੀ ਰਾਸਤਾ ਛੱਡ ਕੇ। ਚਲੋ ਹੁਣ ਆਉਂਦੇ ਹਾਂ ਅਸਲੀ ਗੱਲ ਤੇ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇੱਕੋ ਇੱਕ ਆ ਕਿ ਜਿਹੜੀਆਂ ਗਲਤੀਆਂ ਉਸ ਟਾਈਮ ਪੀਰੀਅਡ ਦੇ ਵਿੱਚ ਅਸੀਂ ਕੀਤੀਆਂ ਸੀਗੀਆਂ, ਉਹ ਮੈਂ ਚਾਹੁੰਦਾ ਕਿ ਸਾਡੇ ਤੋਂ ਜਿਹੜੇ ਥੱਲੇ ਵਾਲੇ, ਜੋ ਸਾਡੇ ਤੋਂ ਛੋਟੀ ਏਜ ਵਾਲੀ ਪੀੜ੍ਹੀ ਆ, ਉਹ ਇਹ ਗਲਤੀਆਂ ਨਾ ਦੁਹਰਾਵੇ। ਮੈਂ ਹਰ ਇੱਕ ਤਰ੍ਹਾਂ ਦੀ ਗੱਲਬਾਤ ਜੋ ਜੋ ਕੁਛ।